ਸਥਾਨ ਧਰਮਸ਼ਾਲਾ ਦੇ ਵਿੱਚ ਸੁਰਜੀਤ ਸਿੰਘ ਰੱਖੜਾ ਵੱਲੋਂ ਸਮਾਣੇ ਸ਼ਹਿਰ ਦੇ ਜਿੰਨੇ ਗੁਰੂ ਘਰ ਹੈ, ਗੁਰਦੁਆਰੇ ਹੈ, ਉਹਨਾਂ ਦੇ ਗ੍ਰੰਥੀਆਂ ਅਤੇ ਜਿੰਨੇ ਵੀ ਮੰਦਿਰ ਹੈ, ਧਾਰਮਿਕ ਸਥਾਨ ਹੈ, ਉਹਨਾਂ ਕੇ ਪੁਜਾਰੀਆਂ ਦਾ ਜੋ ਸਨਮਾਨ ਕੀਤਾ ਹੈ, ਉਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਪੁਜਾਰੀਆਂ ਨੇ ਵੀ ਇਹੀ ਗੱਲ ਕਹੀ ਔਰ ਗ੍ਰੰਥੀਆਂ ਨੇ ਵੀ ਇਹੀ ਗੱਲ ਕਹੀ ਵੀ ਜੋ ਰੱਖੜਾ ਸਾਹਿਬ ਦੇ ਮਨ ਦੇ ਵਿੱਚ ਆਇਆ ਵੀ ਇਸ ਸਮਾਜ ਦੇ ਜਿਹੜੇ ਲੋਕ ਹੈ, ਪੁਜਾਰੀ ਹੈ, ਗ੍ਰੰਥੀ ਹੈ, ਜੋ ਕਿ ਇੱਕ ਸਮਾਜ ਨੂੰ ਸਵੇਰੇ ਸ਼ਾਮ ਇੱਕ ਚੰਗਾ ਗਿਆਨ ਦਿੰਦੇ ਹੈ, ਉਹਨਾਂ ਇਸ ਤਬਕੇ ਦੇ ਲੋਕਾਂ ਨੂੰ ਵੀ ਸਨਮਾਨ ਮਿਲਣਾ ਚਾਹੀਦਾ ਹੈ। ਉਸੇ ਨੂੰ ਲੈ ਕੇ ਰੱਖੜਾ ਸਾਹਿਬ ਵੱਲੋਂ ਦੀਵਾਲੀ ਦੇ ਮੌਕੇ ਤੇ ਇਹਨਾਂ ਨੂੰ ਅੱਜ ਸਨਮਾਨ ਦਿੱਤਾ ਗਿਆ ਹੈ ਔਰ ਸਰੋਪੇ ਪਾਏ ਗਏ ਹੈ ਔਰ ਜਿਹੜਾ ਕੁਛ ਤਿਲ ਫੁੱਲ ਭੇਟਾ ਉਹਨਾਂ ਨੂੰ ਦਿੱਤੀ ਗਈ ਹੈ, ਉਸ ਨਾਲ ਪੁਜਾਰੀਆਂ ਨੇ ਅਤੇ ਗ੍ਰੰਥੀਆਂ ਨੇ ਵੀ ਸਰਦਾਰ ਸੁਰਜੀਤ ਸਿੰਘ ਰੱਖੜਾ ਕੇ ਚੰਗੇ ਭਵਿੱਖ ਦੀ ਕਾਮਨਾ ਕੀਤੀ ਹੈ।
ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦਾਨੀ ਪਰਿਵਾਰ ਹੈ ਇਹ। ਸਾਡੇ ਸ਼ਹਿਰ ਨੂੰ ਇਹਨਾਂ ਦਾ ਬਹੁਤ ਵੱਡਾ ਓਟ ਆਸਰਾ ਹੈ। ਜੋ ਅੱਜ ਦਾ ਕੰਮ ਪੁਜਾਰੀਆਂ ਦਾ, ਗ੍ਰੰਥੀਆਂ ਦਾ ਮਾਣ ਤੇ ਸਨਮਾਨ ਕੀਤਾ ਗਿਆ ਤੇ ਰੱਖੜਾ ਸਾਹਿਬ ਨੇ ਉਹਨਾਂ ਤੋਂ ਬਣਦਾ ਆਸ਼ੀਰਵਾਦ ਲਿਆ, ਉਹਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਫੇਰ ਮੈਂ ਰੱਖੜਾ ਸਾਹਿਬ ਦਾ ਇਸ ਸ਼ਲਾਘਾਯੋਗ ਕਾਰਜ ਕਰਨ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਅਜੀਤ ਸਿੰਘ ਵੱਡੀ ਮਾਜਰੀ ਜੀ, ਸਮਾਣਾ ਨਾ ਜੀ। ਜੋ ਅੱਜ ਸਨਮਾਨ ਰੱਖੜਾ ਸਾਹਿਬ ਜੀ ਨੇ ਕੀਤਾ, ਅੱਜ ਤੀਕ 35 ਸਾਲ ਤੇ ਗੁਰਦੁਆਰਾ ਸਾਹਿਬ ਦੀ ਡਿਊਟੀ ਕਰਦਿਆਂ ਨੂੰ ਖੁਦ ਦਾਸ ਨੂੰ ਹੋ ਗਏ ਨੇ, ਪਰ ਇਸ ਤਰ੍ਹਾਂ ਕਦੇ ਵੀ ਕਿਸੇ ਵੀ ਲੀਡਰ ਨੇ, ਕਿਸੇ ਵੀ ਆਗੂ ਨੇ ਸਾਡਾ ਸਨਮਾਨ ਨਹੀਂ ਕੀਤਾ ਜੀ। ਜਿਸ ਤਰੀਕੇ ਨਾਲ ਅੱਜ ਰੱਖੜਾ ਸਾਹਿਬ ਨੇ ਗ੍ਰੰਥੀਆਂ ਸਿੰਘਾਂ ਦਾ, ਜਿਹੜੇ ਪੁਜਾਰੀ ਸਿੰਘ ਨੇ, ਉਹਨਾਂ ਦਾ ਸਾਰਿਆਂ ਦਾ ਸਨਮਾਨ ਕੀਤਾ, ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਰਾਤ ਦਿਨ ਅਰਦਾਸ ਬੇਨਤੀ ਜੋਦੜੀ ਵੀ ਕਰਾਂਗੇ। ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੇ ਕਾਰਜ ਰਾਸ ਕਰਨ। ਤੇ ਜੋ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ, ਧੰਨਵਾਦੀ ਹਾਂ ਸਾਰੇ ਸਮਾਣੇ ਸ਼ਹਿਰ ਵੱਲੋਂ ਕਿ ਜਿਹੜਾ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸਾਡੇ, ਉਹਨਾਂ ਵੱਲੋਂ ਧੰਨਵਾਦ ਕਰਦੇ ਹਾਂ ਰੱਖੜਾ ਸਾਹਿਬ ਜੀ ਦਾ, ਜਿਨ੍ਹਾਂ ਨੇ ਕਿ ਸਾਡਾ ਬੜੇ ਪਿਆਰ ਸਤਿਕਾਰ ਦੇ ਨਾਲ ਸਨਮਾਨ ਕੀਤਾ ਜੀ। ਕੋਟਾਨ ਕੋਟ ਧੰਨਵਾਦ ਜੀ।
ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਮੈਂ ਵੀ ਆਪਣੀ ਜ਼ਿੰਦਗੀ 'ਚ, ਮੇਰੀ ਤਕਰੀਬਨ 61-62 ਸਾਲ ਦੀ ਉਮਰ ਹੋ ਗਈ ਹੈ, ਪੋਲੀਟੀਕਲ ਪਾਰਟੀ ਨੂੰ ਸਨਮਾਨ ਕਰਦੇ ਨਹੀਂ ਦੇਖਿਆ। ਚਲੋ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਨੇ ਉਹ ਤਾਂ ਕਰਦੇ ਨੇ ਜਾਂ ਸੰਗਤਾਂ ਕਰਦੀਆਂ ਨੇ, ਕੋਈ ਪੋਲੀਟੀਕਲ ਪਾਰਟੀ ਨੇ ਕਿਸੇ ਗ੍ਰੰਥੀ ਬਾਰੇ ਜਾਂ ਕਿਸੇ ਜਿਹੜੇ ਸਾਡੇ ਪੁਜਾਰੀ ਨੇ, ਪੰਡਤ ਨੇ, ਉਹਨਾਂ ਬਾਰੇ ਕਦੀ ਨਹੀਂ ਸੀ ਕਿਸੇ ਨੇ ਸੋਚਿਆ। ਇਹ ਸ਼ਾਇਦ ਪਹਿਲੀ ਵਾਰੀ ਹੋਇਆ ਤੇ ਇਹ ਬੜਾ ਸ਼ਲਾਘਾਯੋਗ ਕਦਮ ਹੈ ਤਾਂ ਕਿ ਬਾਣੀ 'ਚ ਲਿਖਿਆ ਵੀ ਦੇਖਾ ਦੇਖੀ ਸਭ ਕਰੈ, ਹੋ ਸਕਦਾ ਵੀ ਦੂਜੇ ਵੀ ਹੁਣ ਜਿਹੜੇ ਨੇ ਇਸ ਤਰ੍ਹਾਂ ਸਨਮਾਨ ਕਰਨਗੇ ਸਾਰਿਆਂ ਦਾ, ਔਰ ਇਹਨਾਂ ਦਾ ਹੋਣਾ ਵੀ ਚਾਹੀਦਾ। ਜਿਹੜੇ ਗ੍ਰੰਥੀ ਸਿੰਘ ਨੇ ਜਾਂ ਜਿਹੜੇ ਪੁਜਾਰੀ ਨੇ, ਉਹ ਸੇਧ ਦਿੰਦੇ ਨੇ, ਸਾਰੇ ਸੰਸਾਰ ਨੂੰ ਸੇਧ ਦਿੰਦੇ ਆ। ਆਪਾਂ ਗੁਰਦੁਆਰਾ ਹੁੰਦਾ, ਮੰਦਰ ਹੈ ਜਿਹੜਾ, ਮਸਜਿਦ ਹੈ, ਉੱਥੋਂ ਆਪਾਂ ਆਪਣਾ ਕੇਂਦਰ ਹੈ ਉਹ, ਉੱਥੋਂ ਸਾਨੂੰ ਧਾਰਮਿਕ ਸਿੱਖਿਆ ਮਿਲਦੀ ਹੈ, ਸਾਡਾ ਜੀਵਨ ਜਾਚ ਹੈ ਜਿਹੜਾ, ਕਿਵੇਂ ਅਸੀਂ ਜੀਵਨ ਦਾ ਨਿਰਵਾਹ ਕਰਨਾ ਹੈ, ਕਿਵੇਂ ਜੀਵਨ ਨੂੰ ਬਤੀਤ ਕਰਨਾ ਹੈ, ਸਾਨੂੰ ਉੱਥੋਂ ਇੱਕ ਸਿੱਖਿਆ ਮਿਲਦੀ ਹੈ। ਪਰ ਉਹਨਾਂ ਦਾ ਜਿਹੜਾ ਸਨਮਾਨ ਹੋਇਆ, ਇਹ ਸ਼ਲਾਘਾਯੋਗ ਕਦਮ ਹੈ ਤੇ ਮੈਂ ਉਮੀਦ ਰੱਖਦਾ ਵੀ ਆਉਣ ਵਾਲੀਆਂ ਜਿਹੜੀਆਂ ਹੋਰ ਸਰਕਾਰਾਂ ਵੀ, ਜਿਹਨੂੰ ਜਿਹਨੂੰ ਮਹਾਰਾਜ ਨੇ ਬਖਸ਼ੀ ਹੈ, ਉਹਨੂੰ ਉਹਨੂੰ ਸਰਕਾਰ ਮਿਲਣੀ ਹੈ, ਕੋਈ ਵੀ ਹੋਵੇ ਭਾਵੇਂ, ਤੇ ਉਹ ਜ਼ਰੂਰ ਗ੍ਰੰਥੀ ਸਿੰਘਾਂ ਦਾ ਤੇ ਜਿਹੜੇ ਸਾਡੇ ਪੁਜਾਰੀ ਨੇ, ਪੰਡਤ ਨੇ, ਉਹਨਾਂ ਦਾ ਸਨਮਾਨ ਜ਼ਰੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मेरा नाम जो है राजेश सोनियाल जी।
पंडित जी, ऐसा कभी हुआ
ये तो जो है ना जी, ये पहली बार देख रहा हूँ मैं श्री सरदार श्री सुरजीत सिंह।
देश के अंदर ऐसा कभी नहीं हुआ ना?
कभी नहीं हुआ जी। मुझे जो है 17 साल हो गए यहाँ पर। सरदार सुरजीत सिंह रखड़ा जी द्वारा सभी ब्राह्मण वर्ग का, सभी ग्रंथियों का जो है मान सम्मान जो है करके जो है सबका मान सम्मान बढ़ाया है और इसके लिए जो मैं है सरदार सुरजीत सिंह रखड़ा जी का भारी अभिनंदन करता हूँ और इनके जो है दिन दुगनी रात चौगुनी हो इनके।
ਦੇਖੋ, ਵੈਸੇ ਕੌਸ਼ਿਕ ਜੀ, ਮੇਰੀ ਹਿਸਟਰੀ 'ਚ ਵੀ ਪਹਿਲੀ ਵਾਰ ਹੋਇਆ, ਜਦਕਿ ਮੈਂ 30 ਸਾਲ ਤੋਂ ਬੱਚਿਆਂ ਨੂੰ ਵਿੱਦਿਆ ਦੇ ਮੰਦਰ ਵੀ ਗਿਆ, ਗੁਰਦੁਆਰੇ 'ਚ ਵੀ ਗਿਆ ਮੈਂ ਜੀ, ਦਿਵਾਲਿਆਂ 'ਚ ਵੀ ਗਿਆ, ਨਗਰ ਖੇੜੇ ਤੇ ਸਾਰੇ ਧਾਰਮਿਕ ਸਥਲਾਂ ਤੇ ਗਿਆ, ਲੇਕਿਨ ਇੰਨੀ ਵੱਡੀ ਸੋਚ ਮੈਂ ਦੇਖੋ, ਕਈ ਵਾਰ ਇਹ ਹੋ ਜਾਂਦਾ ਕਿ ਵੀ ਸ਼ਾਇਦ ਅਸੀਂ ਇਹਨਾਂ ਦੇ ਵੈਲਵਿਸ਼ਰ, ਸ਼ੁਭ ਚਿੰਤਕਾਂ ਤਾਂ ਕਹਿ ਰਹੇ ਹਾਂ। ਸਰ, ਪ੍ਰਤੱਖ ਨੂੰ ਪ੍ਰਮਾਣ ਦੀ ਤੁਸੀਂ ਸਾਹਮਣੇ ਦੇਖ ਲਓ ਕਿ ਸਾਡੇ ਸ਼ਹਿਰ ਸਮਾਣੇ ਦੇ 57 ਸਥਾਨ ਨੇ ਪਵਿੱਤਰ, ਦੇਵਾਲਿਆ, ਮੰਦਰ ਤੇ ਸਮਾਧਾਂ, ਤੇ ਜਿੱਥੇ ਜਿੱਥੇ ਵੀ ਸਥਾਨ ਬਣੇ ਨੇ ਤੇ ਉਹਨਾਂ ਨਾਲ ਜਿਹੜੇ 20 ਗੁਰੂ ਘਰ ਨੇ, 20 ਸਾਡੇ ਗੁਰਦੁਆਰਾ ਸਾਹਿਬ ਨੇ, ਤੇ ਸਾਰੇ ਇਕੱਲੇ ਸ਼ਹਿਰ ਸਮਾਣੇ ਵਾਸਤੇ ਇਕੱਲਾ ਅਰਬਨ ਇਸ 22 21 22 ਵਾਰਡਾਂ ਦਾ ਜਿਹੜਾ ਸਾਡਾ ਇਹ ਸ਼ਹਿਰ ਸਮਾਣਾ ਹੈ, ਇਹ ਸਭ ਤੋਂ ਸ਼ੁਰੂਆਤ ਹੋਈ ਹੈ, ਕਿਉਂਕਿ ਰਖੜਾ ਸਾਹਿਬ ਪਹਿਲੇ ਤਾਂ ਸਾਰੇ ਪੰਜਾਬ ਤੁਸੀਂ ਮੰਨਦੇ ਹੋ ਕਿ 10 ਕਰੋੜ ਰੁਪਈਆ ਤਾਂ ਆਲਰੇਡੀ ਫਲੱਡਡ ਏਰੀਆ ਵਾਸਤੇ ਡੋਨੇਟ ਕਰ ਚੁੱਕੇ ਨੇ।
ਸੁਨਾਮੀ 'ਚ ਵੀ।
ਸੁਨਾਮੀ ਚ ਵੀ, ਕਿਸਾਨ ਚ ਵੀ। ਉਹ ਤਾਂ ਦੇਖੋ, ਇਹ ਤਾਂ ਉਸ ਪਰਮਪਿਤਾ ਪਰਮਾਤਮਾ ਦੀ ਮਿਹਰ ਬਖਸ਼ਿਸ਼ ਹੈ ਕਿ ਇਸ ਹਲਕੇ ਵਾਲਿਆਂ ਨੂੰ, ਸਿਟੀਜ਼ਨ ਨੂੰ, ਵੋਟਰਾਂ ਨੂੰ, ਲੋਕਾਂ ਨੂੰ, ਵੈਲਵਿਸ਼ਰ ਨੂੰ, ਸ਼ੁਭਚਿੰਤਕ ਨੂੰ ਕਿ ਵੀ ਇਹ ਇੰਨੇ ਦਾਨੀ ਪੁਰਸ਼ ਨੇ। ਔਰ ਅੱਜ ਜਿਹੜਾ ਪੁਜਾਰੀਆਂ ਵਾਸਤੇ, ਗ੍ਰੰਥੀਆਂ ਵਾਸਤੇ, ਔਰ ਕਿਉਂਕਿ ਜੇ ਧਰਮ ਦੇ ਨਾਲ ਹੀ ਰਾਜਨੀਤੀ ਹੈ, ਜੇ ਆਪਣੇ ਸੰਸਕਾਰ ਬਚਣਗੇ, ਜੇ ਆਪਣੇ ਗੁਰਦੁਆਰਿਆਂ 'ਚ ਸਾਰੇ ਗ੍ਰੰਥੀ ਸਾਹਿਬਾਂ ਦੀ, ਪੁਜਾਰੀਆਂ ਦੀ ਰਿਸਪੈਕਟ ਤੇ ਮਾਨ ਸਨਮਾਨ ਨੂੰ ਬਰਕਰਾਰ ਰੱਖਣ ਵਾਸਤੇ ਅੱਜ ਮੈਂ ਕੋਟਨ ਕੋਟ ਧੰਨਵਾਦ ਕਰਦਾ ਸਰਦਾਰ ਸੁਰਜੀਤ ਸਿੰਘ ਰਖੜਾ ਤੇ ਸਾਡੇ ਕਪੂਰ ਚੰਦ ਬੰਸਲ ਜੀ ਦਾ। ਇਹਨਾਂ ਦੇ ਕੋਆਪਰੇਸ਼ਨ ਨਾਲ ਹੀ ਇਹ ਪ੍ਰੋਗਰਾਮ ਹੋਇਆ ਹੈ।
ਠੀਕ।
ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਆਪ ਜੀ ਦਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਂ ਛੋਟੀ ਸਰਾਂ ਪੱਤੀ ਤੋਂ।
ਹਾਂਜੀ, ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ ਤੁਸੀਂ ਗ੍ਰੰਥੀ ਦੀ?
ਸਾਨੂੰ ਕੁੱਲ 15 ਸਾਲ ਤੋਂ ਮੈਂ ਸੇਵਾ ਨਿਭਾ ਰਿਹਾ।
15 ਸਾਲਾਂ ਦੇ ਵਿੱਚ ਕੋਈ ਦੇਖਿਆ ਅੱਜ ਤੱਕ ਕੋਈ ਸਨਮਾਨ ਗ੍ਰੰਥੀ ਦਾ?
ਅੱਜ ਤੱਕ ਕਿਸੇ ਵੀ ਲੀਡਰ ਨੇ ਕਿਸੇ ਵੀ ਗ੍ਰੰਥੀ ਸਿੰਘ, ਪੁਜਾਰੀ ਸਿੰਘਾਂ ਦੀ ਕੋਈ ਸਾਰ ਨਹੀਂ ਲਈ। ਇਹ ਇਤਿਹਾਸ 'ਚ ਪਹਿਲੀ ਵਾਰੀ ਕਹਿ ਸਕਦੇ ਹਾਂ ਆਪਾਂ, 75 ਸਾਲ ਤੋਂ ਲਗਭਗ ਪਹਿਲੀ ਵਾਰੀ ਕਹਿ ਸਕਦੇ ਹਾਂ ਵੀ ਜਿਹੜਾ ਕਿ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਆਪਣੇ ਪੁਜਾਰੀ ਸਾਹਿਬਾਨ, ਗ੍ਰੰਥੀ ਸਿੰਘ ਸਾਹਿਬਾਨਾਂ ਨੂੰ ਜਿਹੜਾ ਵਿਸ਼ੇਸ਼ ਸਨਮਾਨ ਦੇ ਕੇ ਉਹਨਾਂ ਬਾਰੇ ਵੀ ਸੋਚਿਆ, ਉਹਨਾਂ ਦੀ ਵੀ ਸਾਰ ਲਈ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਉਣ ਵਾਲੀ 2027 ਦੇ ਵਿੱਚ ਵੀ ਜੋ ਚੋਣਾਂ ਹੋਣਗੀਆਂ, ਐਸੇ ਉਮੀਦਵਾਰ, ਐਸੇ ਆਗੂ ਚੁਣੇ ਜਾਣ ਜੋ ਕਿ ਇਸੇ ਤਰ੍ਹਾਂ ਜਿੱਥੇ ਸਾਰੇ ਲੋਕਾਂ ਦਾ ਭਲਾ ਕੀਤਾ ਜਾਂਦਾ, ਉੱਥੇ ਨਾਲ ਨਾਲ ਲੋਕਾਂ ਦੀ ਅਰਦਾਸਾਂ ਕਰਨ ਵਾਲੇ ਪੁਜਾਰੀ ਸਾਹਿਬਾਨ, ਗ੍ਰੰਥੀ ਸਾਹਿਬਾਨ ਜਿਹੜੇ ਸਾਰੇ ਸੰਸਾਰ ਦਾ ਭਲਾ ਮੰਗਦੇ ਨੇ, ਉਹਨਾਂ ਦਾ ਵੀ ਅੱਜ ਇਹਨਾਂ ਨੇ ਸਾਰ ਲੈ ਕੇ ਭਲਾ ਮੰਗਿਆ। ਇਹੋ ਜਿਹੇ ਨੁਮਾਇੰਦਿਆਂ ਨੂੰ ਹੀ ਚੁਣਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਮਨ ਮਾ ਆਈ ਤੁਹਾਡੇ, ਔਰ ਜਿਹੜਾ ਮੰਨ ਲਓ ਜਿਹੜਾ ਸਮਾਜ ਦਾ ਉਹ ਤਬਕਾ ਹੈ ਜਿਹੜਾ ਕਿ ਹਮੇਸ਼ਾ ਇਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਵਧੀਆ ਸਲਾਹ ਦਿੱਤੀ। ਫਿਰ ਮੈਂ ਗ੍ਰੰਥੀ ਸਿੰਘਾਂ ਦਾ, ਮੰਦਿਰ ਦੇ ਪੁਜਾਰੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਬੇਨਤੀ ਕੀਤੀ, ਉਹਨੇ ਸਾਡੀ ਬੇਨਤੀ ਮੰਨੀ। ਸੋ ਇਹ ਡਿਊਟੀ ਬਣਦੀ ਸੀ, ਫਰਜ਼ ਬਣਦਾ ਸੀ ਕਿ ਜਿੱਥੇ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਤਰਨਤਾਰਨ, ਅਜਨਾਲਾ, ਅਬੋਹਰ, ਫਾਜ਼ਿਲਕਾ ਨੁਕਸਾਨ ਹੋਇਆ, ਉੱਥੇ ਇੱਥੇ ਵੀ ਸਾਡੀਆਂ ਕਈ ਛੱਤਾਂ ਲੀਕ ਕਰ ਗਈਆਂ, ਹੋਰ ਕੁਛ ਕਰ ਗਿਆ।
ਅਬੋਹਰ ਫਾਜ਼ਿਲਕਾ,
ਦੇਖੋ, ਇਹ ਕੋਈ ਬਹੁਤ ਵੱਡੀ ਮਦਦ ਨਹੀਂ ਹੈ, ਪਰ ਫਿਰ ਵੀ ਹਰ ਬੰਦੇ ਦੀ ਡਿਊਟੀ ਬਣਦੀ ਹੈ ਕਿ ਇਹ ਉਹ ਲੋਕ ਨੇ ਜਿਹੜੇ ਸਵੇਰੇ ਉੱਠ ਕੇ ਸਮਾਜ ਦਾ ਭਲਾ ਚਾਹੁੰਦੇ ਨੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ।
ਚੁੱਪ ਕਰਾ
ਤਾਂ ਸਾਡੀ ਡਿਊਟੀ ਬਣਦੀ ਹੈ ਕਿ ਹੁਣ ਥੋੜ੍ਹਾ ਜਿਹਾ ਘੱਟ ਗਿਆ, ਅੱਗੇ ਤਾਂ ਮੈਂ ਦੇਖਿਆ ਵੀ ਜਦੋਂ ਪੰਡਿਤ ਜੀ ਆਉਂਦੇ ਸੀ, ਗ੍ਰੰਥੀ ਸਿੰਘ ਆਉਂਦੇ ਸੀ, ਅਸੀਂ ਉਹਨਾਂ ਦੇ ਪੈਰ ਧੋ ਕੇ ਪ੍ਰਸ਼ਾਦਾ ਪਾਣੀ ਛਕਾਉਂਦੇ ਸੀਗੇ। ਅੱਜ ਵੀ ਸਾਡੀ ਡਿਊਟੀ ਬਣਦੀ ਹੈ ਕਿ ਇਹ ਮਾਣ ਸਨਮਾਨ ਸਤਿਕਾਰ ਹੋਣਾ ਚਾਹੀਦਾ ਇਹਨਾਂ ਦਾ। ਸੋ ਅੱਜ ਇਹ ਡਿਊਟੀ ਸਮਝ ਕੇ ਇਹ ਕੀਤਾ ਔਰ ਮੈਂ ਫੇਰ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਸ਼ਰਧਾ ਦੇ ਨਾਲ, ਬਹੁਤ ਪਿਆਰ ਦੇ ਨਾਲ ਇਹ ਆਏ ਨੇ। ਅਤੇ ਮੈਂ ਸਾਰੀ ਟੀਮ ਦਾ ਅਤੇ ਗ੍ਰੰਥੀ ਸਿੰਘਾਂ ਦਾ, ਮੰਦਿਰ ਦੇ ਪੁਜਾਰੀਆਂ ਦਾ, ਸਾਰੇ ਸਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਦੀਵਾਲੀ ਕੇ ਤਿਉਹਾਰ ਤੇ
ਅਤੇ ਉਹਦੇ ਨਾਲ ਹੀ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ, ਬਹੁਤ ਬਹੁਤ ਧੰਨਵਾਦ।
ਦਿਵਸ ਦੀ ਵਿਸ਼ਵਕਰਮਾ ਸੁਣੋ।
ਰਖੜਾ ਸਾਹਿਬ, आज केंद्रीय ਖੇਤੀਬਾੜੀ ਮੰਤਰੀ ਸ਼ਿਵਰਾਜ ਜੀ ਆਏ ਚੌਹਾਨ, ਪੰਜਾਬ ਦੇ ਵਿੱਚ ਕਿਸਾਨਾਂ ਨੂੰ ਰਾਹਤ ਵੀ ਦੇ ਕੇ ਗਏ ਹੈ ਤੇ ਉਹਨਾਂ ਨੇ ਕਿਹਾ ਵੀ ਮੈਂ ਪੰਜਾਬ ਵਿੱਚ ਕਿਸਾਨ ਦਾ ਦਰਦ ਸਮਝਦਾ ਹਾਂ ਔਰ ਹਰ ਜਿਹੜਾ ਪੀੜਤ ਕਿਸਾਨ ਹੈ ਉਸਕੀ ਮਦਦ ਕੇਂਦਰ ਸਰਕਾਰ ਕਰੇਗੀ। ਇਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਮੈਂ ਤਾਂ ਧੰਨਵਾਦ ਕਰਦਾ, ਮੈਂ ਪਹਿਲਾਂ ਵੀ ਕਈ ਵਾਰ ਕਿਹਾ ਕਿ ਜਦੋਂ ਕੋਈ ਆਫਤ ਆਈ ਹੋਵੇ, ਕਿਸੇ ਦਾ ਨੁਕਸਾਨ ਹੋਇਆ ਹੋਵੇ, ਫਿਰ ਸਾਨੂੰ ਪੋਲੀਟਿਕਸ 'ਚ ਨਹੀਂ ਪੈਣਾ ਚਾਹੀਦਾ, ਆਪਣੀ ਲੀਡਰੀ 'ਚ ਨਹੀਂ ਪੈਣਾ ਚਾਹੀਦਾ, ਉਦੋਂ ਮਦਦ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਵੀ ਥੋੜ੍ਹੀ ਮਦਦ ਕਰਦਾ, ਬਹੁਤੀ ਮਦਦ ਕਰਦਾ, ਜੋ ਜਿੰਨੇ ਜੋਗਾ ਹੈ ਕਰਦਾ, ਉਹਦਾ ਧੰਨਵਾਦ ਕਰਨਾ ਚਾਹੀਦਾ। ਸੋ ਉਹ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਪੰਜਾਬ ਸਰਕਾਰ ਮਦਦ ਕਰਦੀ ਉਹਨਾਂ ਦਾ ਵੀ ਕਰਦਾ, ਪਰ ਸਭ ਤੋਂ ਵੱਧ ਧੰਨਵਾਦ ਕਰਦਾ ਕਿ ਸਾਰੀ ਦੁਨੀਆ ਦੇ ਵਿੱਚੋਂ ਜਿਹੜੇ ਲੋਕ ਆਏ ਨੇ, ਜਿਨ੍ਹਾਂ ਨੇ ਬਹੁਤ ਮਦਦ ਕਰੀ ਹੈ, ਜੇ ਉਹ ਨਾ ਆਉਂਦੇ ਸ਼ਾਇਦ ਇਹ ਮਦਦ ਨਾ ਹੋ ਸਕਦੀ। ਸੋ ਉਹ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹੀ ਜਿਹੀ ਆਫਤ ਨਾ ਆਵੇ, ਅਸੀਂ ਆਪਣੀ ਆਪ ਦਸਾਂ ਨਹੁੰਆਂ ਦੀ ਮਿਹਨਤ ਕਮਾਈ ਕਰਕੇ ਆਪਣਾ ਗੁਜ਼ਾਰਾ ਆਪ ਕਰੀਏ। ਉਹ ਲੋਕ ਤੁਸੀਂ ਦੇਖੋ ਨਾ ਕੰਨੀ, ਉਹ ਮੰਗ ਨਹੀਂ ਸਕਦੇ ਹਨ, ਬਹੁਤ ਔਖਾ। ਜਦੋਂ ਅਸੀਂ ਜਾਂਦੇ ਸੀ ਨਾ, ਉਹ ਬਹੁਤ ਮਤਲਬ ਅੱਖਾਂ 'ਚੋਂ ਪਾਣੀ ਭਰਿਆ ਹੁੰਦਾ ਸੀ ਉਹਨਾਂ ਦੇ। ਸੋ ਇਹ ਤਾਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਸਕਦੇ ਹਾਂ ਤੇ ਗ੍ਰੰਥੀ ਸਿੰਘਾਂ ਅੱਗੇ ਵੀ ਇਹ ਬੇਨਤੀ ਕੀਤੀ ਹੈ, ਮੰਦਰ ਦੇ ਪੁਜਾਰੀ ਅੱਗੇ ਵੀ ਆਪਾਂ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਹੋ ਜਿਹੀ ਨੌਬਤ ਨਾ ਆਵੇ, ਅਸੀਂ ਸਾਰੇ ਮਿਹਨਤ ਕਰਕੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਅੱਗੇ ਵਧੀਏ। ਸੋ ਬਾਕੀ ਸਾਰਿਆਂ ਦੀ ਡਿਊਟੀ ਬਣਦੀ ਹੈ, ਅੱਜ ਇਹ ਫਰਜ਼ ਬਣਦਾ ਕਿ ਆਪਾਂ ਸਾਰੀ ਸੇਵਾ ਕਰੀਏ।
ਬੰਦ ਕਿਸੇ ਦੀ ਰਿਹਾਈ ਹੋਣੀ ਚਾਹੀਦੀ ਹੈ।
ਦੇਖੋ, ਇਹਦੇ ਬਾਰੇ ਤਾਂ ਸਾਰੇ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਮੁਸਲਮਾਨ ਹੈ, ਹਰ ਬੰਦਾ ਕਹਿੰਦਾ ਹੈ ਕਿ ਜਿਹਨੇ ਆਪਣੀ ਜੇਲ੍ਹ ਆਪਣੀ ਸਜ਼ਾ ਪੂਰੀ ਕਰ ਲਈ, ਕੋਈ ਵੀ ਸਜ਼ਾ ਹੈ, ਕੋਈ ਵੀ ਕ੍ਰਾਈਮ ਕਰਦਾ ਹੈ, ਕੋਈ ਵੀ ਮਾੜਾ ਕੋਈ ਕੰਮ ਹੋ ਗਿਆ, ਜੋ ਵੀ ਹੋ ਗਿਆ, ਜੇ ਉਹਦੀ ਸਜ਼ਾ ਪੂਰੀ ਹੋ ਗਈ ਫਿਰ ਉਹਨੂੰ ਛੱਡਣ ਦੇ ਵਿੱਚ ਕੋਈ ਨੁਕਸਾਨ ਨਹੀਂ ਹੈ ਤੇ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਉਹ ਛੱਡੇ। ਇਹ ਸਮਝਦੇ ਨੇ ਕਿ ਇਹਨਾਂ ਨੇ ਕ੍ਰਾਈਮ ਕੀਤਾ ਹੈ, ਅਸੀਂ ਤਾਂ ਕ੍ਰਾਈਮ ਮੰਨਦੇ ਹੀ ਨਹੀਂ ਹਾਂ, ਪਰ ਫਿਰ ਵੀ ਜੋ ਵੀ ਹੋਇਆ ਹੈ ਉਹਦੀ ਜੇ ਸਜ਼ਾ ਪੂਰੀ ਹੋ ਗਈ, ਉਹ ਤੋਂ ਬਾਅਦ ਰੱਖਣ ਦਾ ਤਾਂ ਕੋਈ ਮਕਸਦ ਨਹੀਂ ਹੈ। ਇਹ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਹੈ। ਜਿੰਨੀ ਸਜ਼ਾ ਮਿਲ ਗਈ ਉਹ ਤੋਂ ਬਾਅਦ ਛੱਡ ਦੇਣਾ ਚਾਹੀਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.